ਸਤਿ ਸ੍ਰੀ ਅਕਾਲ ਪੰਜਾਬੀਓ, ਤੁਸੀਂ ਜੁੜੇ ਹੋ ਪੰਜਾਬ ਏਕਤਾ ਨਿਊਜ਼ ਨਾਲ। ਪੰਜਾਬ ਦੀ ਵੱਡੀ ਖਬਰ।
ਬਹੁਤ ਵੱਡੀ ਖਬਰ ਹੈ, ਜਿਵੇਂ ਕਿ ਸੁਖਬੀਰ ਸਿੰਘ ਬਾਦਲ ਅਕਾਲੀ ਦਲ ਦੇ ਪ੍ਰਧਾਨ ਇੱਕ ਤਾਂ ਆਪਣੀ ਪਿਛਲੀ ਹਾਰ ਨੂੰ ਲੈ ਕੇ ਬਹੁਤ ਵੱਡਾ ਖੁਲਾਸਾ ਕਰ ਰਹੇ ਔਰ ਤੁਹਾਡੇ ਨਾਲ ਜਿਹੜੀ ਖਬਰ ਸਾਂਝੀ ਕਰਨ ਜਾ ਰਹੇ ਹਾਂ, ਪੰਜਾਬ ਦੇ ਅੰਦਰ ਬਹੁਤ ਸਾਰੀ ਵਾਰ ਪੰਜਾਬ ਦੇ ਲੋਕਾਂ ਨੇ ਇਹ ਵੀ ਕਿਹਾ ਸੀ ਕਿ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਵਿੱਚੋਂ ਲੁੱਟ ਕੇ, ਕਹਿੰਦੇ ਜੀ ਉਹਨਾਂ ਦੇ ਘਰ ਦੇ ਵਿੱਚ 2 ਮਣ ਸੋਨਾ ਪਿਆ, ਪਰ ਸੁਖਬੀਰ ਸਿੰਘ ਬਾਦਲ ਸੋਨਾ ਵੰਡਣ ਜਾ ਰਹੇ ਨੇ। ਤਾਂ ਤੁਸੀਂ ਵੀ ਸੋਚਦੇ ਹੋਵੋਗੇ ਕਿ ਆਖਰ ਮੈਂ ਕਹਿ ਕੀ ਰਿਹਾ। ਦਰਅਸਲ ਦੇ ਵਿੱਚ ਖਬਰ ਕੁਝ ਐਸੀ ਹੈ ਕਿ ਤੁਹਾਨੂੰ ਵੀ ਹੈਰਾਨ ਕਰ ਦੂਗੀ। ਸੁਖਬੀਰ ਸਿੰਘ ਬਾਦਲ ਨੇ ਖੁਦ ਆਪਣੇ ਮੂੰਹ ਦੇ ਨਾਲ ਇਹ ਗੱਲ ਕਹੀ ਹੈ ਤੇ ਮੈਂ ਤੁਹਾਡੇ ਸਾਹਮਣੇ ਸੁਣਾਉਣ ਜਾ ਰਿਹਾ ਕਿ ਦਰਅਸਲ ਦੇ ਵਿੱਚ ਆਪਣੀ ਹਾਰ ਹੋਈ ਕਿੱਦਾਂ ਗੀ। ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਔਰ ਬਾਕੀ ਦੇ ਪੰਜਾਬ ਦੇ ਲੋਕਾਂ ਨੂੰ ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਨੇ, ਪਹਿਲਾਂ ਤੁਹਾਨੂੰ ਇਹ ਸੁਣਾਉਣੇ ਆ। ਉਸ ਤੋਂ ਬਾਅਦ ਪੰਜਾਬ ਦਾ ਮੁੱਖ ਮੰਤਰੀ ਉਹਨਾਂ ਦੇ ਪ੍ਰਤੀ ਕੀ ਕਹਿ ਰਿਹਾ ਔਰ ਦੂਜੇ ਪਾਸੇ ਜੀ ਸੁਖਬੀਰ ਸਿੰਘ ਬਾਦਲ 2 ਮਣ ਸੋਨੇ ਦਾ ਆਫਰ ਪੰਜਾਬ ਦੇ ਲੋਕਾਂ ਪ੍ਰਤੀ ਕਿਵੇਂ ਧਰ ਰਹੇ ਨੇ। ਅਸਲ ਦੇ ਵਿੱਚ ਮਾਮਲਾ ਕੁਰਸੀ ਦਾ, ਜਿਹੜੀ ਅਸਲ ਸੱਚਾਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਕਿਉਂਕਿ ਸੁਖਬੀਰ ਸਿੰਘ ਬਾਦਲ ਨੂੰ ਗੱਠਜੋੜ ਦੇ ਲਈ ਵੀ ਆਫਰ ਕੀਤਾ ਗਿਆ ਕਿ ਪੰਜਾਬ ਦੇ ਅੰਦਰ ਸਰਕਾਰ ਬਣਾ ਲਈ ਜਾਵੇ, ਪਰ ਗੱਠਜੋੜ ਨਹੀਂ ਹੁੰਦਾ। ਦੂਜੇ ਪਾਸੇ ਸੁਖਬੀਰ ਸਿੰਘ ਬਾਦਲ ਮੁੱਖ ਮੰਤਰੀ ਦੀ ਕੁਰਸੀ ਦੇ ਉੱਤੇ ਵਾਪਸ ਆਉਣ ਵਾਸਤੇ ਪੰਜਾਬ ਦੇ ਲੋਕਾਂ ਨੂੰ 2 ਮਣ ਸੋਨਾ ਵੰਡਣ ਜਾ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਨੇ ਬਹੁਤ ਵਾਰ ਇਹ ਗੱਲ ਚਿਤਾਰੀ ਹੈ ਤੇ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਇਹ ਗੱਲ ਉਛਾਲੀ ਗਈ ਹੈ, ਕਈ ਵਾਰ ਚਰਚਾ ਦੇ ਵਿੱਚ ਵੀ ਆਈ ਹੈ, ਬਹੁਤ ਸਾਰੇ ਪੱਤਰਕਾਰਾਂ ਨੇ ਵੀ ਕਹੀ ਹੈ। ਕਹਿੰਦੇ ਜੀ ਬਾਦਲਾਂ ਦੇ ਘਰ ਦੇ ਅੰਦਰ 2 ਮਣ ਸੋਨਾ ਹਰਸਿਮਰਤ ਕੌਰ ਬਾਦਲ ਦੇ ਕੋਲ ਹੈ, ਯਾਨੀ ਸੁਖਬੀਰ ਬਾਦਲ ਦੇ ਕੋਲ ਹੈ। ਤਾਂ ਅੱਜ ਜਿਹੜੀ ਖਬਰ ਤੁਹਾਡੇ ਨਾਲ ਸਾਂਝੀ ਕਰਾਂਗੇ ਸੋਨੇ ਦੇ ਨਾਲ ਤਾਂ ਜੁੜੀ ਹੈ, ਪਰ ਸੁਖਬੀਰ ਸਿੰਘ ਬਾਦਲ ਕੁਰਸੀ ਤੋਂ ਕਿਵੇਂ ਉਤਰੇ ਸੀ ਔਰ ਕਿਵੇਂ ਵਾਪਸ ਕੁਰਸੀ ਤੇ ਬੈਠਣ ਜਾ ਰਹੇ ਨੇ, ਪੰਜਾਬ ਦੇ ਮੁੱਖ ਮੰਤਰੀ ਸਾਹਿਬ ਕੀ ਕਹਿ ਰਹੇ ਨੇ ਔਰ ਪਹਿਲਾਂ ਸੁਖਬੀਰ ਸਿੰਘ ਬਾਦਲ ਆਪਣੀ ਹਾਰ ਦਾ ਨਮੂਨਾ ਪੇਸ਼ ਕਰਨਗੇ, ਉਸ ਤੋਂ ਬਾਅਦ ਸੁਖਬੀਰ ਸਿੰਘ ਬਾਦਲ ਸੋਨਾ ਕਿਵੇਂ ਵੰਡਣਗੇ ਇਹ ਦਿਖਾਉਣੇ ਆ। ਤਾਂ ਪਹਿਲਾਂ ਸੁਣੋ ਜਰਾ, ਸੁਖਬੀਰ ਬਾਦਲ ਆਪਣੀ ਸਰਕਾਰ ਗਈ ਨੂੰ ਲੈ ਕੇ ਬੜਾ ਪੰਜਾਬ ਪ੍ਰਤੀ ਉਹਨਾਂ ਨੇ ਕੰਮ ਕੀਤਾ, ਉਹ ਕੀ ਕੀਤਾ ਉਹ ਵੀ ਤੁਹਾਡੇ ਨਾਲ ਸਾਂਝਾ ਕਰਾਂਗੇ। ਪਰ ਸੁਖਬੀਰ ਬਾਦਲ ਕਹਿ ਰਹੇ ਨੇ ਕਿ ਸਾਡੀ ਹਾਰ ਕਿੱਦਾਂ ਹੋਈ ਹੈ, ਇਹ ਸੁਣ ਲਓ ਸੁਖਬੀਰ ਬਾਦਲ ਤੋਂ। ਉਸ ਤੋਂ ਬਾਅਦ ਜਿਹੜਾ ਸੋਨੇ ਵੰਡਣ ਦੀ ਖਬਰ, ਬਹੁਤ ਹੀ ਅਹਿਮ ਖਬਰ, ਸੁਣੋ।
ਆਪਾਂ ਹਾਰੇ ਕਿਉਂ? 10 ਸਾਲ ਪਹਿਲੇ ਆਪਾਂ ਹਾਰੇ ਕਿਉਂ? ਐਕਚੁਅਲੀ ਕੀ ਹੈ, ਝਾੜੂ ਵਾਲੇ ਕਿਉਂਕਿ ਠੱਗ ਸੀ, ਉਹਨਾਂ ਨੂੰ ਪਤਾ ਸੀ ਆ ਟੈਲੀਫੋਨ ਸਾਨੂੰ ਜਿਤਾਊਗਾ।
ਸਾਰਿਆਂ ਦੇ ਹੱਥ 'ਚ ਟੈਲੀਫੋਨ ਹੈ, ਸਾਰੇ 10 ਘੰਟੇ ਲਾਉਂਦੇ ਆ ਟੈਲੀਫੋਨ ਤੇ। ਸਾਨੂੰ ਤਾਂ ਵਰਤਣੇ ਵੀ ਨਹੀਂ ਆਉਣੇ ਸੀ, ਨਾ ਬਾਪੂ ਬਾਦਲ ਨੂੰ ਆਉਂਦਾ ਸੀ, ਨਾ ਹਾਲੇ ਤੱਕ ਸੈਂਡ ਸੁੰਡ ਕਿਵੇਂ ਕਰਨਾ ਹੈ। ਆਪਣੇ ਜ਼ਿਆਦਾਤਰ ਸਿੱਧੇ ਬੰਦੇ ਆ, ਪੇਂਡੂ ਬੰਦੇ ਆ, ਉਹਨਾਂ ਨੂੰ ਸਾਰੇ ਸ਼ੈਤਾਨ ਹੈ, ਕਿਉਂਕਿ ਮਲੰਗ ਵਿਹਲੇ ਆ, ਉਹ 24 ਘੰਟੇ ਆਹੀ ਦੇਖਦੇ ਰਹਿੰਦੇ ਆ। ਉਹ ਰੋਜ਼ ਗਾਲਾਂ ਕੱਢਣ ਲੱਗ ਗਏ, ਆਪਾਂ ਨੂੰ ਝੂਠ ਬੋਲਣ ਲੱਗ ਗਏ। ਆਪਾਂ ਸਾਰੇ ਸਮਝੀ ਬੈਠੇ ਕਿ ਇੰਨਾ ਲੋਕ ਉਲਟ ਹੈ। ਉਹਨਾਂ ਨੇ ਸਾਰਿਆਂ ਦਾ ਦਿਮਾਗ ਕੱਢਤਾ ਤੇ ਅੱਜ ਦੇਖੋ ਹਾਲਾਤ ਕੀ ਹੋ ਗਿਆ ਆਪਣੇ।
ਤਾਂ ਸੁਣ ਲਓ ਪੰਜਾਬ ਵਾਲਿਓ, ਸੁਖਬੀਰ ਸਿੰਘ ਬਾਦਲ ਕੀ ਕਹਿ ਰਹੇ ਸੀ। ਉਹ ਕਹਿੰਦੇ ਇਹਨਾਂ ਦਿਮਾਗ ਦੇ ਵਿੱਚ ਭਰ ਦਿੱਤਾ ਆਮ ਆਦਮੀ ਪਾਰਟੀ ਨੇ, ਅੱਜ ਆਪਣੀ ਹਾਲਤ ਕੀ ਹੈ, ਇਹ ਸੁਖਬੀਰ ਸਿੰਘ ਬਾਦਲ ਕਹਿ ਰਹੇ ਨੇ। ਪਰ ਸੁਖਬੀਰ ਸਿੰਘ ਬਾਦਲ ਅਸਲ ਦੇ ਵਿੱਚ ਮੰਨ ਚੁੱਕੇ ਨੇ ਕਿ ਸਾਡੀ ਹਾਲਤ ਪੰਜਾਬ ਦੇ ਲੋਕਾਂ ਨੇ ਆਹ ਬਣਾ ਦਿੱਤੀ ਹੈ। ਪਰ ਜੀ ਹੁਣ ਸੁਖਬੀਰ ਸਿੰਘ ਬਾਦਲ ਦੇ ਉੱਤੇ ਇੱਕ ਟੈਗ ਲੱਗਦਾ ਆ ਰਿਹਾ, ਉਹ ਖਬਰ ਬੜੀ ਅਹਿਮ ਹੈ, ਸੁਣ ਕੇ ਯਾਰ ਉਸ ਨੂੰ ਲਾਇਕ ਤੇ ਸ਼ੇਅਰ ਜ਼ਰੂਰ ਕਰਨੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ, ਇਹਨਾਂ ਦੀ ਧਰਮ ਪਤਨੀ ਦੇ ਉੱਤੇ ਹਰ ਵਕਤ ਪੰਜਾਬ ਦੇ ਵਿੱਚੋਂ ਕਈ ਵਾਰ ਖਬਰਾਂ ਦੇ ਵਿੱਚ ਤੁਸੀਂ ਸੁਣਿਆ ਵੀ ਹੈ ਕਿ 2 ਮਣ ਸੋਨਾ ਬਾਦਲਾਂ ਦੇ ਘਰ ਦੇ ਵਿੱਚ ਹੈ। ਪੰਜਾਬ ਨੂੰ ਲੁੱਟ ਕੇ ਉਹਨਾਂ ਨੇ 2 ਮਣ ਸੋਨਾ ਆਪਣੇ ਘਰ ਦੇ ਵਿੱਚ ਦੱਬਿਆ, ਪਰ ਉਹੀ ਸੋਨੇ ਦੀ ਆਫਰ ਸੁਖਬੀਰ ਸਿੰਘ ਬਾਦਲ ਬੰਨੀਓ, ਯਾਨੀ ਸ਼ਰਤ ਕੀ ਹੈ ਪਹਿਲਾਂ ਇਹ ਸੁਣ ਲਓ। ਪੰਜਾਬ ਦੇ ਮੁੱਖ ਮੰਤਰੀ ਦੀ ਜਿਹੜੀ ਕੁਰਸੀ ਆ ਨਾ, ਉਹ ਤੇ ਬਿਠਾਉਣਾ ਪੈਣਾ ਜੀ, ਕਿਉਂਕਿ ਮੁੱਖ ਮੰਤਰੀ ਦੀ ਕੁਰਸੀ ਦੇ ਪਿੱਛੇ ਬਾਦਲਾਂ ਨੇ ਬਹੁਤ ਵੱਡਾ ਸੰਘਰਸ਼, ਬਹੁਤ ਸਾਰੀਆਂ ਸਕੀਮਾਂ ਲਾ ਚੁੱਕੇ, ਨਹੀਂ ਚੱਲੀਆਂ, ਬਹੁਤ ਸਾਰਾ ਪ੍ਰਯਾਸ ਗੈਂਗਸਟਰਾਂ ਤੋਂ ਵੀ ਕਰਵਾ ਚੁੱਕੇ ਚੋਣਾਂ ਦੇ ਵਿੱਚ, ਜਿਹੜੀ ਕਿ ਤਰਨ ਤਾਰਨ ਦੇ ਵਿੱਚ ਜਿਮਨੀ ਚੋਣ ਹੋਈ ਸੀ, ਉਹਦੇ ਵਿੱਚ ਵੀ ਇਹਨਾਂ ਦੀ ਇੱਕ ਵੀ ਨਹੀਂ ਚੱਲੀ। ਪਰ ਵਿਚਾਰੇ ਸੁਖਬੀਰ ਸਿੰਘ ਬਾਦਲ ਉਹ ਕਹਿੰਦੇ ਜੀ ਸਾਨੂੰ ਤਾਂ ਮੁੱਖ ਮੰਤਰੀ ਦੀ ਕੁਰਸੀ ਚਾਹੀਦੀ ਹੈ, ਜਿਵੇਂ ਮਰਜ਼ੀ ਬਿਠਾ ਦਿਓ। ਪਰ ਹੁਣ ਉਹਨਾਂ ਨੇ ਇੱਕ ਸਕੀਮ ਲਾਈ ਹੈ ਸਭ ਤੋਂ ਵੱਡੀ। ਅਸੀਂ ਵੀ ਕਹਿੰਦੇ ਆ ਕਿ ਬੰਦੇ ਨੂੰ ਆਪਣੀ ਹਾਰ ਮੰਨ ਕੇ ਜਾਂ ਭਾਈ ਆਪਣੀ ਗਲਤੀ ਮੰਨ ਕੇ ਸਵੀਕਾਰ ਕਰ ਲੈਣੀ ਚਾਹੀਦੀ ਹੈ। ਤੇ ਜਿਹੜਾ 2 ਮਣ ਸੋਨਾ ਪੰਜਾਬ ਦੇ ਲੋਕ ਕਹਿ ਰਹੇ ਨੇ ਕਿ ਬਾਦਲਾਂ ਨੇ ਦੱਬਿਆ ਆਪਣੇ ਘਰ ਦੇ ਅੰਦਰ, ਹਰਸਿਮਰਤ ਕੌਰ ਬਾਦਲ ਦੇ ਉੱਤੇ ਵੀ ਇਹ ਗੱਲ ਉੱਠਦੀ ਹੈ, ਕਹਿੰਦੇ ਉਹਦੇ ਕੋਲੇ ਹੈ, ਯਾਨੀ ਸਿੱਧਾ ਸਵਾਲ ਕਿ ਸੁਖਬੀਰ ਕੋਲੇ ਹੈ। ਤਾਂ ਹੁਣ ਕੀ ਸੁਖਬੀਰ ਸਿੰਘ ਬਾਦਲ ਪੰਜਾਬ ਦੇ ਮੁੱਖ ਮੰਤਰੀ ਦੀ ਕੁਰਸੀ ਤੱਕ ਪਹੁੰਚਣ ਦੇ ਲਈ, ਲੋਕ ਤਾਂ ਇੱਥੋਂ ਤੱਕ ਕਹਿ ਰਹੇ, ਕਹਿੰਦੇ ਜੀ ਕਮਲਾ ਹੋ ਗਿਆ, ਸੁੱਖਾ ਅਮਲੀ, ਇਹ ਗੱਲ ਵੀ ਕਹਿ ਦਿੰਦੇ ਨੇ। ਪਰ ਚਲੋ ਅਸੀਂ ਤਾਂ ਇਹੋ ਜਿਹਾ ਸ਼ਬਦ ਨਹੀਂ ਯੂਜ਼ ਕਰਦੇ, ਪਰ ਜੋ ਪੰਜਾਬ ਦੇ ਵਿੱਚੋਂ ਮੈਂ ਪਹਿਲਾਂ ਵੀ ਕਿਹਾ ਜਿਹੜੀ ਥਿਉਰੀ ਨਿਕਲ ਕੇ ਆਊਗੀ ਉਹ ਤੁਹਾਡੇ ਨਾਲ ਸਾਂਝੀ ਕਰਾਂਗੇ। ਸੁਖਬੀਰ ਸਿੰਘ ਬਾਦਲ ਪੰਜਾਬ ਦੇ ਲੋਕ ਉਹਨੂੰ ਕਹਿ ਰਹੇ ਨੇ, ਕਹਿੰਦੇ ਜੀ ਜੇਕਰ 2 ਮਣ ਸੋਨਾ ਜਿਹੜਾ ਲੁੱਟਿਆ ਨਾ ਪੰਜਾਬ ਦਾ, ਉਹਨੂੰ ਪੰਜਾਬ ਦੀ ਜਨਤਾ ਦੇ ਸਾਹਮਣੇ ਇੱਕ ਟੇਬਲ ਤੇ ਆ ਕੇ ਵੰਡ ਦਿਓ, ਕਿਸੇ ਸੰਸਥਾ ਦੇ ਵਿੱਚ ਲਗਾ ਦਿਓ, ਕਿਸੇ ਗਊਸ਼ਾਲਾ ਨੂੰ ਦੇ ਦਿਓ, ਯਾਨੀ ਪੁੰਨਦਾਨ ਕਰ ਦਿਓ, ਤਾਂ ਅਸੀਂ ਤੁਹਾਨੂੰ ਕੁਰਸੀ ਦੇ ਉੱਤੇ ਬਿਠਾਉਣ ਲਈ ਤਿਆਰ ਹਾਂ। ਬਹੁਤ ਸਾਰੇ ਲੋਕਾਂ ਦਾ ਕਹਿਣਾ ਇਹ।
ਪਰ ਜੀ ਕਹਿੰਦੇ ਫਿਰ ਵੀ ਇਸ ਗੱਲ ਦੇ ਨਾਲ ਜਿਹੜਾ ਦਾਗ ਬਾਦਲਾਂ ਦੇ ਉੱਤੇ ਲੱਗਿਆ ਨਾ, ਉਹ ਨਹੀਂ ਧੁਲੂਗਾ। ਕਿਉਂ? ਕਿਉਂਕਿ ਜਿਹੜੇ ਸਿੱਖ ਨੌਜਵਾਨਾਂ ਦੇ ਨਾਲ ਤਸ਼ੱਦਦ, ਜਿਹੜੀ ਸਿੱਖ ਨੌਜਵਾਨੀ ਦੇ ਨਾਲ ਘਾਣ ਤੇ ਸਿੱਖ ਕੌਮ ਦੇ ਉੱਤੇ ਬਹੁਤ ਵੱਡਾ ਜ਼ੁਲਮ ਕਰਨ ਵਾਲੇ ਬਾਦਲ ਕੇ, ਯਾਨੀ ਪ੍ਰਕਾਸ਼ ਸਿੰਘ ਬਾਦਲ ਤੋਂ ਲੈ ਲਓ ਸੁਖਬੀਰ ਸਿੰਘ ਬਾਦਲ ਤੱਕ, ਬਹੁਤ ਵਾਰ ਜੀ ਮਾਫੀਆਂ ਮੰਗੀਆਂ ਗਈਆਂ ਨੇ। ਇਸ ਗੱਲ ਨੂੰ ਕੋਈ ਨਕਾਰ ਨਹੀਂ ਸਕਦਾ। ਦੋ ਤਿੰਨ ਵਾਰ ਤਾਂ ਭਾਂਡੇ ਮਾਂਜੇ ਗਏ ਨੇ, ਦੋ ਤਿੰਨ ਵਾਰ ਜੁੱਤੀਆਂ ਝਾੜੀਆਂ ਗਈਆਂ ਨੇ। ਹੁਣ ਇਦੂੰ ਪਿੱਛੇ ਬਚਦਾ ਕੀ ਹੈ? ਰਹਿੰਦਾ ਖੁੰਦਾ ਬਰਛਾ ਫੜਾ ਕੇ ਕਹਿੰਦੇ ਜੀ ਇਹ ਸੇਵਾਦਾਰ ਹੈ। ਤਾਂ ਲੋਕ ਤਾਂ ਕਹਿੰਦੇ ਸੀ ਸੇਵਾਦਾਰ ਨਹੀਂ, ਇਹ ਗੁਨੇਗਾਰ ਹੈ। ਤਾਂ ਹੁਣ ਸੁਖਬੀਰ ਸਿੰਘ ਬਾਦਲ ਕੀ ਲੁੱਟਿਆ ਹੋਇਆ ਪੰਜਾਬ ਦਾ ਉਹ 2 ਮਣ ਸੋਨਾ ਪੰਜਾਬ ਦੇ ਲੋਕਾਂ ਦੇ ਵਿੱਚ ਵੰਡਣਗੇ? ਇਸ ਗੱਲ ਦਾ ਐਲਾਨ ਕਰ ਦੇਣ ਤਾਂ ਕਿ ਪੰਜਾਬ ਦੇ ਲੋਕਾਂ ਦੀ, ਹੋ ਸਕਦਾ ਥੋੜੇ ਬਹੁਤੇ ਲੋਕਾਂ ਦੀ ਮਨਸ਼ਾ ਇਹ ਹੋ ਜਾਵੇ ਕਿ ਭਾਈ ਸੁਖਬੀਰ ਬਾਦਲ ਚੰਗਾ ਕਰ ਰਹੇ ਨੇ, ਲੁੱਟਿਆ ਹੋਇਆ ਧਨ ਪੰਜਾਬ ਦੇ ਲੋਕਾਂ ਦੇ ਵਿੱਚ ਵੰਡ ਰਹੇ ਨੇ, ਲੁੱਟਿਆ ਹੋਇਆ ਧਨ ਗਊਸ਼ਾਲਾ ਦੇ ਵਿੱਚ ਦੇ ਰਹੇ ਨੇ, ਲੁੱਟਿਆ ਹੋਇਆ ਧਨ ਉਹਨਾਂ ਆਸ਼ਰਮਾਂ ਦੇ ਵਿੱਚ ਦੇ ਰਹੇ ਨੇ ਜਿਨ੍ਹਾਂ ਦੇ ਉੱਤੇ ਵੱਡੇ ਪੱਧਰ ਦੇ ਉੱਤੇ ਹਾਲਾਂਕਿ ਲੋੜ ਹੈ। ਤਾਂ ਦੂਜੇ ਪਾਸੇ ਪੰਜਾਬ ਦਾ ਮੁੱਖ ਮੰਤਰੀ, ਉਹ ਕਹਿੰਦਾ ਜੀ ਰੇਹ ਦਾ ਜਿਹੜਾ ਪੁੱਠਾ ਬੋਰਾ ਹੁੰਦਾ ਨਾ, ਉਹ ਪਾਸਾ, ਕਹਿੰਦਾ ਮੈਂ ਤਾਂ ਰੇਹ ਦੀ ਬੋਰੀ ਪੁੱਠੀ ਖੋਲ੍ਹ ਲਈ ਹੈ। ਉਹਨੇ ਹੌਲੀ ਹੌਲੀ ਗੁੰਝਲਾਂ ਪੈ ਗਈਆਂ ਨੇ ਤੇ ਕਸੂਤਾ ਜਿਹਾ ਕੰਮ ਹੋ ਗਿਆ। ਕਹਿੰਦਾ ਹੌਲੀ ਹੌਲੀ ਖੁੱਲਣਗੀਆਂ, ਇੰਤਜ਼ਾਰ ਕਰੋ, ਕਾਗਜ਼ ਪੱਤਰ ਤਿਆਰ ਹੋਈ ਜਾਂਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਕਹਿੰਦਾ ਮੈਂ ਅੰਦਰ ਸਿੱਟੂਗਾ। ਹੁਣ ਸਾਡੇ ਵਾਲਾ ਮੁੱਖ ਮੰਤਰੀ ਤਾਂ ਇਹ ਕਹਿੰਦਾ। ਅੱਗੇ ਮੈਂ ਹੁਣ ਤੁਹਾਨੂੰ ਵੀ ਪੁੱਛਣਾ ਚਾਹੂੰਗਾ, ਕਿਉਂਕਿ ਅਸੀਂ ਵੀ ਸਾਰੇ ਪੰਜਾਬੀ ਹਾਂ, ਤੁਹਾਡਾ ਕੀ ਕਹਿਣਾ ਇਹ ਜ਼ਰੂਰ ਕਮੈਂਟਾਂ ਦੇ ਵਿੱਚ ਲਿਖਣਾ ਤੇ ਵੀਡੀਓ ਨੂੰ ਮੇਰਾ ਵੀਰ ਲਾਈਕ ਦੱਬ ਕੇ ਕਰ ਦੇਣਾ। ਜਿੰਨੇ ਵੀ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ।